ਸੇਵਾ ਭਾਰਤੀ ਗੁਰਦਾਸਪੁਰ ਵੱਲੋਂ 4 ਪਰਕੰਡਾ ਤਲਾ ਅੱਜ ਮਾਰ ਰੋਟੀ ਮੈਡੀਕਲ ਕੈਂਪ ਲੱਗ ਗਿਆ ਇਸ ਮੈਡੀਕਲ ਕੈਂਪ ਦਾ ਮਕਸਦ ਹੈ ਸੇਵਾ ਭਾਰਤੀ ਗੁਰਦਾਸਪੁਰ ਵੱਲੋਂ ਹਰ ਸਾਲ ਜਿਹੜਾ ਹੱਠ ਮੈਡੀਕਲ ਕੈਂਪ ਜਿਹੜਾ ਲਗਾਏ ਉਹਦੇ ਵਿੱਚ ਇਹ ਦੂਸਰਾ ਮੈਡੀਕਲ ਕੈਂਪ ਜਿਹੜਾ ਅਸੀਂ ਲਗਾ ਰਹੇ ਆ ਆਪਣੇ ਰੁਟੀਨ ਦੇ ਵਿੱਚ ਇਹ ਜਿਹੜਾ ਕੈਂਪ ਹੈ ਇਹਦੇ ਵਿੱਚ ਅੱਖਾਂ ਦਾ ਫਾਰਟਨ 슈ਗਰ ਥਾਇਰੋਇਡ ਹੋ ਜੋਇੰਟਸ ਦਾ ਔਰ ਜਿਹੜਾ ਕੈਂਪ ਹੈ ਇਹ ਚੱਲ ਰਿਹਾ ਹੈਗਾ ਇਹਦੇ ਵਿੱਚ ਜਿਹੜਾ ਅੱਖਾਂ ਦੇ ਸਾਰੇ ਟੈਸਟ ਖੂਨ ਦੇ ਸਾਰੇ ਟੈਸਟ ਜਿਸ ਤਰ੍ਹਾਂ ਕਿ ਐਚਪੀ1 ਐਸਿੰਗ ਜਿਹਨੂੰ ਪੰਜਾਬੀ ਦੇ ਵਿੱਚ 3 ਮਹੀਨਿਆਂ ਵਾਲੀ ਸ਼ੂਗਰ ਕਿਹਾ ਜਾਂਦਾ ਹੈ ਯੂਰਿਕ ਐਸਿਡ ਲਿਪਿਡ ਪ੍ਰੋਫਾਈਲ ਈਸੀਜੀ ਔਰ ਬੋਨ ਡੈਂਸਟੀ ਯਾਨੀ ਹੱਡੀਆਂ ਦੇ ਵਿੱਚ ਕਿੰਨੀ ਤਾਕਤ ਹੈ ਉਹ ਟੈਸਟ ਜਿਹੜੇ ਇੱਥੇ ਫ੍ਰੀ ਕਰਵਾਏ ਜਾਂਦੇ ਇਸ ਤੋਂ ਇਲਾਵਾ ਅੱਠ ਕੈਂਪ ਜਿਹੜੇ ਆ ਆਪਾਂ फ्लਡ ਅਫੈਕਟਡ ਏਰੀਆ ਦੇ ਵਿੱਚ ਇਸ ਤੋਂ ਪਹਿਲੇ ਜਿਹੜੇ ਆ ਉਹ ਲੱਗ ਚੁੱਕੇ ਆ ਅੱਜ ਜਿਹੜਾ ਕੈਂਪ ਹੈ ਸਾਡਾ ਮੇਨ ਜਿਹੜਾ ਕੈਂਪ ਹੈ ਇਹਦਾ ਜਿਹੜਾ ਮਕਸਦ ਜਿਹੜਾ ਹੈ ਉਹ ਜਿਹੜਾ ਸਾਡੇ ਸੰਘ ਦੇ 100 ਸਾਲ ਪੂਰੇ ਹੋਏ ਨੇ ਉਹਦੀ ਜਿਹੜੀ ਸ਼ਤਾਬਦੀ ਵਰਸ ਚੱਲ ਰያ ਹੈ ਉਸ ਸ਼ਤਾਬਦੀ ਵਰਸ ਨੂੰ ਸਮਰਪਿਤ ਇਹ ਮੈਡੀਕਲ ਕੈਂਪ ਹੈ ਇਹਦੇ ਵਿੱਚ ਡਾਕਟਰ ਰਾਜਨ अरोड़ा ਆਰ ਪੀ ਮੈਡੀਸਿਨ ਤੋਂ ਜਿਹੜੇ ਕੀ ਅੱਖਾਂ ਦੇ ਮਾਹਿਰ ਨੇ ਡਾਕਟਰ ਰਵਿੰਦ ਮਨਚੰਦਾ ਜਿਹੜੇ ਕੀ ਮੈਡੀਸਨ ਨੇ ਔਰ ਹਾਰਟ ਔਰ ਸ਼ੂਗਰ ਦੇ ਮਾਹਿਰ ਨੇ ਔਰ ਡਾਕਟਰ ਹਾਕਮ ਸਿੰਘ ਜੀ ਡਾਕਟਰ ਹਾਕਮ ਸਿੰਘ ਜੀ ਜਿਹੜੇ ਕੀ ਆਰਥੋ ਦੇ ਵਿੱਚ ਜੋਇੰਟਸ ਦੇ ਸਪੈਸ਼ਲਿਸਟ ਨੇ ਉਹ ਡਾਕਟਰ ਜਿਹੜੇ ਅਤਿਅੰਤਲੀ ਮੁਫਤ ਸੇਵਾ ਜਿਹੜੀ ਆ ਦੇ ਰਹੇ ਇੱਕ ਕੈਂਪ ਦੇ ਵਿੱਚ ਹਰ ਪੇਸ਼ੈਂਟ ਨੂੰ ਜਿੰਨੇ ਜਿੰਨੇ ਲੋੜਿੰਦੇ ਟੈਸਟ ਆ ਉਹ ਕੀਤਾ ਜਾ ਰਹੇ ਨੇ ਟੈਸਟ ਜਿਹੜੇ ਆ ਟੁਲੀ ਲੈਬੋਰੀ ਵੱਲੋਂ ਜਿਹੜੇ ਨੇ ਇਸ ਜੀਅਨ ਕਿ ਉੱਗਰ ਜਿਹੜੀ ਆ ਪੁਲੀ ਲੈਬੈਟਰੀ ਵੱਲੋਂ ਜਿਹੜੀ ਆ ਹਰ ਸਾਲ ਦੀ ਤਰ੍ਹਾਂ ਟ੍ਰੇਕ ਕੀਤੀ ਜਾ ਰਹੀ ਹੈ ਪੁਲੀ ਲੈਬੈਟਰੀ ਜਿਹੜੀ ਆ ਪਿਛਲੇ 30 ਸਾਲ ਤੋਂ ਸਾਨੂੰ ਸਹਿਯੋਗ ਦੇ ਰੋ ਤਾਂ ਉਹਨਾਂ ਦੇ ਹੀ ਬੰਦੇ ਆਂਦੇ ਨੇ ਉਹ ਇੱਥੇ ਟੈਸਟ ਕਰਕੇ ਜਾਂਦੇ ਉਸ ਤੋਂ ਇਲਾਵਾ ਇਹ ਜਿਹੜਾ ਕੈਂਪ ਹੈ ਇਹ ਗੜ ਸੰਤਾ ਯੋਗ ਆਸ਼ਰਮ ਹੈ ਇੱਥੇ ਅਸੀਂ ਹਰ ਸਾਲ ਕੈਂਪ ਲਗਾਉਂਦੇ ਆਂ ਔਰ ਸੰਤਾ ਯੋਗ ਦਾ ਜਿਹੜਾ ਸਹਿਯੋਗ ਹੈ ਆਸ਼ਰਮ ਦਾ ਸਹਿਯੋਗ ਤੁਹਾਨੂੰ ਮਿਲਦਾ ਹੈ ਉਦੇ ਵਾਸਤੇ ਅਸੀਂ ਉਹਨਾਂ ਦੇ ਵੀ ਧੰਨਵਾਦ ਕਰਦੇ ਆ। ਇਹ ਜਿਹੜਾ ਸਾਡਾ ਕੈਂਪ ਹੈ ਇਹਦੇ ਵਿੱਚ ਜਿਹੜੀ ਆ ਮੇਨ ਜਿਹੜੀ ਖਾਸ ਉਹ ਦਿਨ ਉਸ ਸਪੈਸ਼ਲਟੀ ਜੈ ਸਕਦੇ ਆ ਕਿ ਜਿਹੜੇ ਲਿਪਿਡ ਪ੍ਰੋਫਾਈਲ, ਐਚਬੀ1ਏਸੀ, ਈਸੀਜੀ ਔਰ ਯੂਰਿਕ ਐਸਿਡ ਜਿਹੜੇ ਕਿ ਲੇਟੈਸਟ ਟੈਕਨੋਲੋਜੀਆਂ ਮਸ਼ੀਨਾਂ ਨੇ ਉਹ ਸਾਡੇ ਕੋਲ ਆndੀਆਂ ਇੱਥੇ ਔਰ ਡਾਕਟਰ ਉਸੇ ਤਰੀਕੇ ਨਾਲ ਚੈੱਕ ਕਰਦੇ ਆ ਜਿਸ ਤਰ੍ਹਾਂ ਕਿ ਇਹਨਾਂ ਦੇ ਆਪਾ ਹਸਪੀਟਲ ਤੇ ਜਾ ਕੇ ਚੈੱਕ ਕਰਵਾਉਂਦੇ ਆ ਉਸੇ ਤਿੰਕੇ ਦੇ ਨਾਲ ਹੀ ਤੇ ਚੈੱਕ ਕੀਤਾ ਨੂੰ ਆ। ਇਸ ਕੜੀ ਨੂੰ ਚਾਲੂ ਰੱਖਦੇ ਹੋਏ ਇਹਦੇ ਨਾਲ ਰਿਲੇਟਡ ਹੋਰ ਵੀ ਕਾਰਜਕ੍ਰਮ ਜਿਹੜੇ ਆ ਅੱਠੀ ਕਰਦੇ ਪਏ ਆ ਔਰ ਅੱਗੋ ਕਰਾਂਗੇ ਹੁਣ ਤੱਕ ਤਕਰੀਬਨ ਤਰੀ ਮੇ ਕੋ 250 ਦੇ ਆਸ-ਪਾਸ ਲੋਕ ਆ ਚੁੱਕੇ ਆ ਔਰ ਉਮੀਦ ਆ ਕਿ 400 ਤੋਂ 450 ਜਣੇ ਪੇਸ਼ੈਂਟ ਸਮਾਂ ਕੋਈ ਨਹੀਂ ਆ ਜੀ ਜਦੋਂ ਤੱਕ ਪੇਸ਼ੈਂਟ ਆਂਦੇ ਰਹਿਣਗੇ 4 ਵਜੇ ਤੱਕ 5 ਵਜੇ ਤੱਕ ਅਸੀਂ ਇਹ ਕੰਮ ਜਿਹੜਾ ਹੈ ਇਹਨੂੰ ਕਰਦੇ ਰਹੀਏ ਅਸੀਂ ਇਹ ਨਹੀਂ ਚਾਹਨਾ ਚਾਹੁੰਦੇ ਆਂ ਜੀ ਕਿ ਜਿਹੜਾ ਅਸੀਂ ਪਰਾਲਾ ਕਰਦੇ ਆਂ ਔਰ ਜਿਹਦੇ ਵਿੱਚ ਅਸੀਂ ਇੱਕ ਮਿਹਨਤ ਕਰਦੇ ਆਂ ਉਹਦਾ ਫਾਇਦਾ ਜਿਹੜਾ ਇਲਾਕਾ ਨਿਵਾਸੀਆਂ ਨੂੰ ਲਾਣਾ ਚਾਹੀਦਾ ਅਗਰ ਆਪਾਂ ਅਦਰਵਾਈਜ਼ ਗੱਲ ਕਰੀਏ ਤੇ ਜਿਹੜੇ ਟੈਸਟ ਆਪਾਂ ਇੱਥੇ ਫ੍ਰੀ ਕਰਵਾ ਰਹੇ ਆਂ ਉਹ ਟੈਸਟ ਅਗਰ ਕੱਲ ਅੱਜ ਦੇ ਫ੍ਰੀ ਹੈ ਇੱਥੇ ਕੱਲ ਅਗਰ ਲੈਬਰਾਟਰੀ ਤੋਂ ਜਾ ਕੇ ਕਰਾਵਾਂਗੇ ਕੋ 2500 ਰੁਪਏ ਦੇ ਆਸ-ਪਾਸ ਦੇ ਟੈਸਟ ਜਿਹੜੇ ਫ੍ਰੀ ਉਥੇ ਕਾਸਟ ਕਰਨਗੇ ਇੱਥੇ ਜਿਹੜੇ ਆ ਫ੍ਰੀ ਹੋ ਰਹੇ ਨੇ ਤੇ ਇਸ ਕਰਕੇ ਇਹੀ ਇੱਕ ਮੈਸੇਜ ਆ ਸਾਡਾ ਸਾਡੇ ਨਾਲ ਵੱਧ ਤੋਂ ਵੱਧ ਜੁੜੋ ਤੇ ਆਪਣਾ ਜਿਹੜਾ ਸਾਡੀ ਜਿਹੜੀ ਮਿਹਨਤ ਹੈ ਉਹ ਪਰਾਲਾ ਅਸੀਂ ਕਰਦੇ ਆ ਡਾਕਟਰਾਂ ਨੂੰ ਬੁਲਾਉਂ ਉਹਦਾ ਜਿਹੜਾ ਫਾਇਦਾ ਜਿਹੜਾ ਸਾਰੇ ਇਲਾਕਿਆਂ ਨੂੰ ਆਸੀ ਦੇ ਰਹੇ ਆ ਉਹ ਲੈਣ ਜੀ ਸਰ ਸੇਵਾ ਭਾਰਤੀ ਦਾ ਅੱਜ ਜਿਹੜਾ ਕੈਂਪ ਹੈ ਮੈਡੀਕਲ ਦੇ ਨਾਲ ਸਬੰਧਿਤ ਇਹ ਰਾਸ਼ਟਰੀ ਸੈਂਸਿਟਿਵ ਕਸੰਗ ਦੀ ਕਿਤਾਬ ਦੀ ਜਿਹੜਾ ਥਾਲ 2025 ਚੱਲ ਰਿਹਾ ਹੈ 1925 ਤੋਂ ਬਾਅਦ 2025 ਦੇ ਪੂਰੇ 100 ਸਾਲ ਜਿਹੜੇ ਆ ਹੋ ਰਹੇ ਆ ਉਸ ਨੂੰ ਇਹ ਸਮਰਪਿਤ ਕੈਂਪ ਹੈ 100 ਸਾਲ ਦੀ ਯਾਤਰਾ ਦੇ ਵਿੱਚ ਰਾਸ਼ਟਰੀ ਸੰਸਥਾਵਾਂ ਕਾ ਸੰਗ ਨੇ ਬਿਨਾਂ ਰੁਕੇ ਬਿਨਾਂ ਟੁੱਟੇ ਬਿਨਾਂ ਕਹਿ ਫੁੱਟੋ ਆਪਣੇ 100 ਸਾਲ ਦਾ ਜਿਹੜਾ ਹੈ ਸਫ਼ਰ ਪੂਰਾ ਕੀਤਾ ਸਾਡੇ ਜੀਵਨ ਦੇ ਵਿੱਚ ਕਿਹੇ ਸੰਗਠਨ ਦਾ ਜਿਸ ਦੀ ਵਿਚਾਰਧਾਰਾ ਦੇ ਨਾਲ ਸਮਾਜ ਜੁੜੇਦਾ ਹੈ ਦੁਨੀਆ ਦਾ ਸਭ ਤੋਂ ਵੱਡਾ ਸਮਾਜਿਕ ਸੰਗਠਨ ਹੈ 100 ਸਾਲ ਆਣਾ ਔਰ ਉਸ 100 ਸਾਲ ਨੂੰ ਮਨਾਉਣ ਦੇ ਵਿੱਚ ਅਸੀਂ ਵੀ ਸ਼ਾਮਲ ਹੋਣਾ ਇੱਕ ਸਾਡੇ ਲਈ ਬਹੁਤ ਹੀ ਮਾਨ ਦੀ ਔਰ ਤਮੰਨ ਦੀ ਗੱਲ ਹੈ ਉਸ 100 ਸਾਲ ਦਾ ਜਿਹੜਾ ਹੈ ਮਨਾਉਣ ਦੀ ਸ਼ੁਰੂਆਤ ਜਿਹੜੀ ਹੈ ਗੁਰਦਾਸਪੁਰ ਦੇ ਵਿੱਚ ਸੇਵਾ ਭਾਰਤੀ ਨੇ ਇੱਕ ਮੈਡੀਕਲ ਕੈਂਪ ਲਗਾ ਕੇ ਕੀਤੀ ਹੈ ਜਿਸ ਦੇ ਵਿੱਚ ਅੱਖਾਂ ਦਾ ਔਰ ਹਾਰਟ ਔਰ ਸ਼ੂਗਰ ਥਾਇਰਾਇਡ ਹੱਡੀਆਂ ਦਾ ਔਰ ਜੋੜਾਂ ਦਾ ਉਸੇ ਨਾਲ ਹੀ ਸਬੰਧਤ ਟੈਸਟ ਜਿਹੜੇ ਕਿ ਹੁਣੇ ਨੀਲਕੰਮਲ ਜੀ ਨੇ ਦਿੱਤੇ ਹੈ ਜਿਹੜੇ ਕਿ ਕਿਸੇ ਵੀ ਲੈਬਾਰਟਰੀ ਚੋਂ ਕਰਾਏ ਜਾਣ 2500 ਰੁਪਏ ਤੋਂ ਘੱਟ ਨਹੀਂ ਹੁੰਦੇ ਔਰ ਹਰ ਇੱਕ ਮਰੀਜ਼ ਨੂੰ ਜਿਹੜੀ ਹੈ 5 ਤੋਂ 10 ਦਿਨ ਦੀ ਦਵਾਈ ਜਿਹੜੀ ਫ੍ਰੀ ਦਿੱਤੀ ਜਾਣੀ ਹੈ ਉਸ ਤੋਂ ਬਾਅਦ ਵੀ ਜੇਕਰ ਉਹਨਾਂ ਨੂੰ ਕੋਈ ਜ਼ਰੂਰਤ ਪਏ ਤੇ ਸੇਵਾ ਭਾਰਤੀ ਹਰ ਵੇਲੇ ਉਹਨਾਂ ਦੀ ਮਦਦ ਲਈ ਤਿਆਰ ਆ ਅੱਜ ਦੇ ਕੈਂਪ ਦੇ ਵਿੱਚ ਸਵੇਰ ਤੋਂ 10 ਵਜੇ ਤੋਂ ਜਿਹੜਾ ਹੈ ਕੰਮ ਚੱਲ ਰਿਹਾ ਹੈ ਇਸ ਵੇਲੇ ਤੱਕ 250 ਦੇ ਕਰੀਬ-ਕਰੀਬ ਜਿਹੜੇ ਪੇਸ਼ੈਂਟ ਸਾਡੇ ਕੋਲ ਆਪਣਾ ਚੈੱਕਅਪ ਕਰਵਾ ਚੁੱਕੇ ਆ ਉਮੀਦ ਹੈ ਕਿ ਇਹ ਜਿਹੜੀ ਸੰਖਿਆ 40 ਤੋਂ ਜਿਹੜੀ ਪਾਰ ਚੱਲ ਜੇਗੀ ਸਾਰਿਆਂ ਹੀ ਸਮਾਜ ਦੇ ਵਿੱਚ ਸਭ ਨੂੰ ਅਸੀਂ ਅਪੀਲ ਕਰਨਾ ਕਿ ਇਹ ਜਿਹੜਾ ਸ਼ਤਾਬਦੀ ਵਰਸ਼ ਹੈ ਇਸ ਦੇ ਵਿੱਚ ਵੀ ਵੱਧ ਚੜ ਕੇ ਹਿੱਸਾ ਲਓ ਤੇ ਸੰਗ ਦੀ ਵਿਚਾਰਧਾਰਾ ਨੂੰ ਜਾਨੋ ਔਰ ਉਸ ਦੇ ਨਾਲ ਹੀ ਸੇਵਾ ਭਾਰਤੀ ਦੇ ਨਾਲ ਸਹਿਯੋਗ ਕਰਦੇ ਹੋਏ ਸੇਵਾ ਭਾਰਤੀ ਦੇ ਪਲੇਟਫਾਰਮ ਤੇ ਸਾਡੇ ਨਾਲ ਆ ਕੇ ਚਾਹੇ ਫਿਜ਼ੀਕਲੀ ਚਾਹੇ ਮੋਨੀਟਰੀ ਕਿਸੇ ਤਰ੍ਹਾਂ ਦਾ ਵੀ ਸਹਿਯੋਗ ਕਰਦੇ ਹੋਏ ਸਮਾਜ ਦੇ ਵਿੱਚ ਪਿਛੜੇ ਵਰਗ ਨੂੰ ਸਮਾਜ ਦੇ ਉਹਨਾਂ ਲੋਕਾਂ ਨੂੰ ਜਿਹੜੇ ਕਿਸੇ ਕਾਰਨ ਪਿਛੜ ਗਏ ਹੈ ਸਿੱਖਿਆ ਦੇ ਖੇਤਰ ਦੇ ਵਿੱਚ ਜਾਂ ਆਰਥਿਕ ਖੇਤਰ ਦੇ ਵਿੱਚ ਉਹਨਾਂ ਨੂੰ ਐਟ ਪਾਰ ਲਿਆਉਂਦੀਆਂ ਹੀ ਕੋਸ਼ਿਸ਼ ਕਰੀਏ ਔਰ ਸਮਾਜ ਦੇ ਵਿੱਚ ਜਿਹੜਾ ਜਾਤ ਪਾਤ ਜਾਂ ਐਨਾ ਚੀਜ਼ਾਂ ਦਾ ਜਿਆਦਾ ਯੋਰ ਹੈ ਇੰਨਾ ਚੀਜ਼ਾਂ ਨੂੰ ਘੱਟ ਕਰਕੇ ਇੱਕ ਸਮਰਸਤ ਸਮਾਜ ਬਣਾਉਂਦਾ ਯਤਨ ਕਰੀਏ ਕੈਂਪ ਲਗਾਉਣ ਦਾ ਮਤਲਬ ਵੀ ਸਾਡਾ ਇਹੋ ਹੀ ਹੁੰਦਾ ਹੈ ਕਿ ਜਿਹੜੇ ਲੋਕ ਆਪਣੇ ਆਪ ਨੂੰ ਚੈੱਕ ਅਪ ਲਈ ਚੰਗੇ ਡਾਕਟਰ ਕੋਲ ਨਹੀਂ ਜਾ ਸਕਦੇ ਉਹਨਾਂ ਨੂੰ ਚੰਗੇ ਡਾਕਟਰ ਮੁਹੱਈਆ ਕਰਾ ਕੇ ਉਹਨਾਂ ਦੀਆਂ ਲੈਬ ਦੇ ਥਰੂ ਮੌਕੇ ਤੇ ਹੀ ਟੈਸਟ ਕਰਵਾ ਕੇ ਉਹਨਾਂ ਦੀਆਂ ਬਿਮਾਰੀਆਂ ਨੂੰ ਡਾਇਗਨੋਸ ਕੀਤਾ ਜਾਏ ਤਾਂ ਕਿ ਟਾਈਮਲੀ ਉਹਨਾਂ ਨੂੰ ਪਤਾ ਲੱਗ ਜੇ ਕਿ ਸਾਨੂੰ ਕੀ ਪ੍ਰੋਬਲਮ ਹੈ ਉਸ ਦੇ ਪਰਹੇਜ਼ ਉਸ ਦੀਆਂ ਦਵਾਈਆਂ ਉਸ ਦਾ ਇਲਾਜ ਤੇ ਜਿੱਥੋਂ ਤੱਕ ਸੰਭਵ ਹੋ ਸਕੇ ਜੇ ਕੋਈ ਜ਼ਰੂਰਤਮੰਦ ਕੋਈ ਬੰਦਾ ਤੁਹਾਡੇ ਸੰਪਰਕ ਚ ਆਏ ਤੇ ਉਸ ਨੂੰ ਵੀ ਅਸੀਂ ਬਿਲਕੁਲ ਠੀਕ ਹੋਣ ਤੱਕ ਆਪਣਾਈ ਰੱਖਨੇ ਆ ਸੇਵਾ ਭਾਰਤੀ ਦੇ ਜਿਹੜੇ ਇੰਨਾ ਹੀ ਕੰਮਾਂ ਦੇ ਨਾਲ ਅਸੀਂ ਸਮਾਜ ਨੂੰ ਅਪੀਲ ਕਰਾਂਗੇ ਕਿ ਉਹ ਜਿੰਨਾ ਸਹਿਯੋਗ ਸਾਨੂੰ ਕਰਨਗੇ ਉਹਨੇ ਹੀ ਅਸੀਂ ਚਕਤੀਸ਼ਾਲੀ ਬਣਾਂਗੇ ਜਿੰਨੇ ਅਸੀਂ ਚਕਤੀਸ਼ਾਲੀ ਹੋਵਾਂਗੇ ਉਹਨਾਂ ਹੀ ਸਭਾਜ ਨੂੰ ਫਾਇਦਾ ਹੋਏਗਾ ਸਾਡੀ ਸ਼ਕਤੀ ਤੁਹਾਡਾ ਸਹਿਯੋਗ ਹੈ ਇਸ ਕਰਕੇ ਸਾਰੇ ਸਮਾਜ ਨੂੰ ਬੇਨਤੀ ਹੈ ਕਿ ਉਹ ਸੇਵਾ ਦੇ ਕੰਮਾਂ ਦੇ ਵਿੱਚ ਹਿੱਸਾ ਲੈਂਦੇ ਹੋਏ ਆਪਣੇ ਆਪਣੇ ਸਹਿਯੋਗ ਨੂੰ ਸਾਡੇ ਨਾਲ ਸਾਂਝਾ ਕਰਨ ਧੰਨਵਾਦ